ਹੁਣ ਕੌਣ ਆਇਆ ਸੀਗਾ?
इब तो ये आता है इसका ढिल्लो का छोकरा।
ਕੀ ਕਹਿੰਦੇ?
कहा मैं ने भी कहा, मैंने शर्मे ने भी कहा, आ बनावांगे जी कहा बना।
ਹਾਂ, ਅੱਛਾ।
ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਸਨੌਲੀ ਪਿੰਡ। ਸਨੌਲੀ ਪਿੰਡ ਜਿੱਥੇ ਸਰਕਾਰਾਂ ਕਹਿੰਦੀ ਆ ਕਿ ਆਪਾਂ ਆਟਾ ਦਾਲ ਸਕੀਮ ਚਲਾਈ ਹੋਈ ਆ, ਕੋਈ ਆਯੁਸ਼ਮਾਨ ਸਕੀਮ ਚਲਾਈ ਹੋਈ ਆ ਅਤੇ ਗਰੀਬ ਲੋਕਾਂ ਨੂੰ ਘਰ ਵੀ ਦਿੱਤੇ ਜਾਂਦੇ ਆ ਸਰਕਾਰ ਵੱਲੋਂ, ਛੱਤਾਂ ਬਣਾਈ ਜਾਂਦੀਆਂ, ਟੋਇਲਟ ਬਣਾਏ ਜਾਂਦੇ ਆ, ਪਰ ਉਹਨਾਂ ਦਾ ਜਿਹੜਾ ਫਾਇਦਾ ਆ ਉਹ ਲੋੜੀਂਦੇ ਜਿਨ੍ਹਾਂ ਨੂੰ ਜ਼ਰੂਰਤ ਆ ਉਹ ਉਹਨਾਂ ਤੱਕ ਨਹੀਂ ਪਹੁੰਚਦਾ, ਬਲਕਿ ਜਿਨ੍ਹਾਂ ਕੋਲ ਸਭ ਕੁਛ ਆ, ਜਿਨ੍ਹਾਂ ਕੋਲ ਕਾਰਾਂ, ਗੱਡੀਆਂ, ਮਕਾਨ ਆ, ਸਾਰਾ ਕੁਛ ਹੁੰਦੇ ਹੋਏ ਉਹਨਾਂ ਤੱਕ ਇਹ ਸਾਰੇ ਜਿਹੜੇ ਮਲਾਜੇ ਪਕਾਏ ਜਾਂਦੇ, ਮੈਂ ਇਹੀ ਕਹਿ ਸਕਦਾ ਕਿ ਲੀਡਰਾਂ ਦੁਆਰਾ ਆਪਣੇ ਮਲਾਜੇ ਪਕਵਾਏ ਜਾਂਦੇ ਆ ਅਤੇ ਉਹਨਾਂ ਨੂੰ ਹੀ ਇਹ ਸਮਾਨ ਹੈ ਜਿਹੜਾ ਦਿੱਤਾ ਜਾਂਦਾ ਹੈ। ਜਿਨ੍ਹਾਂ ਦੇ ਘਰ ਖੇਤੀਬਾੜੀਆਂ, ਆਪਣੇ ਖੇਤ ਆ, ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ, ਜਿਨ੍ਹਾਂ ਕੋਲ ਕੋਠੀਆਂ ਉਹਨਾਂ ਨੂੰ ਟੋਇਲਟਸ ਬਣਵਾ ਕੇ ਦਿੱਤੀ ਜਾਂਦੀਆਂ ਅਤੇ ਛੱਤਾਂ ਦੇ ਵੀ ਪੈਸੇ ਜਿਹੜੇ ਲੱਖਾਂ ਰੁਪਏ ਆਉਂਦੇ ਆ ਉਹ ਉਹਨਾਂ ਨੂੰ ਹੀ ਦਿੱਤੇ ਜਾਂਦੇ। ਅੱਜ ਮੈਂ ਇੱਕ ਇਹੋ ਜਿਹੇ ਘਰ 'ਚ ਆਇਆ, ਮੈਂ ਤੁਹਾਨੂੰ ਦਿਖਾ ਰਿਹਾ ਉਸ ਘਰ ਦੀ ਹਾਲਤ ਕਿ ਕਿਆ ਉਸ ਘਰ ਦੀ ਹਾਲਤ ਆ, ਉਹ ਕਦੇ ਵੀ ਮਕਾਨ ਗਿਰ ਸਕਦਾ, ਨਾ ਉਹਨਾਂ ਨੂੰ ਰਾਸ਼ਨ ਪਹੁੰਚਦਾ ਨਾ ਕੁਛ। ਉਹਨਾਂ ਮਾਤਾ ਦਾ ਕਹਿਣਾ ਕਿ ਉਹਨਾਂ ਨੇ ਆਪਣੇ ਜਿਹੜੇ ਲੀਡਰ ਆ, ਸਾਰੇ ਲੀਡਰਾਂ ਤੱਕ ਆਪਣੀ ਆਵਾਜ਼ ਵੀ ਪਹੁੰਚਾਈ ਆ, ਪਰ ਕੋਈ ਸੁਣਵਾਈ ਨਹੀਂ ਹੈਗੀ, ਉਹਨਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਕਿ ਕੋਈ ਸਮਾਜ ਸੇਵੀ ਸੰਸਥਾ ਹੈਗੀ ਆ ਜ਼ੀਰਕਪੁਰ 'ਚ, ਉਹਨਾਂ ਵੱਲੋਂ ਰਾਸ਼ਨ ਦਿੱਤਾ ਜਾਂਦਾ। ਮੈਂ ਮਿਲਾਉਣਾ ਚਾਹਾਂਗਾ ਤੁਹਾਨੂੰ ਉਸ ਮਾਤਾ ਨੂੰ।
ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਖੜ੍ਹੇ ਹਾਂ ਪਿੰਡ ਗਾਜੀ ਸਨੌਲੀ, ਪਿੰਡ ਹੈਗਾ ਆਪਣਾ ਜੀਰਕਪੁਰ ਨਗਰ ਕੌਂਸਲ ਦੀ ਹੱਦ ਅੰਦਰ ਆਉਂਦਾ ਹੈ। ਇੱਥੇ ਆਪਾਂ ਇੱਕ ਬਹੁਤ ਹੀ ਗਰੀਬ ਫੈਮਿਲੀ ਹੈਗੀ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਪਾਂ ਇਹ ਦੱਸਣਾ ਚਾਹੁੰਦੇ ਕਿ ਕੁਝ ਦਿਨ ਪਹਿਲਾਂ ਡੇਰਾਬੱਸੀ ਹਲਕੇ 'ਚ ਇੱਕ ਛੱਤ ਗਿਰ ਗਈ ਸੀ ਕਿਸੇ ਗਰੀਬ ਦੀ ਅਤੇ ਬਹੁਤ ਹੀ ਤਗੜੇ ਪੱਧਰ 'ਤੇ ਉੱਥੇ ਰਾਜਨੀਤੀ ਖੇਡੀ ਗਈ ਸੀਗੀ। ਰਾਜਨੀਤਿਕ ਜਿਹੜੇ ਲੀਡਰ ਸੀ ਉਹਨਾਂ ਨੇ ਇਲਜ਼ਾਮ ਲਾਏ ਸੀ ਕਿ ਨਗਰ ਕੌਂਸਲ ਦੇ ਅਧਿਕਾਰੀ ਜਾਂ ਸਰਕਾਰ ਵੱਲੋਂ ਕੋਈ ਮਦਦ ਨਾ ਮਿਲਣ ਕਰਕੇ ਇਹੋ ਜਿਹੇ ਹਾਦਸੇ ਵਾਪਰ ਰਹੇ ਆ, ਪਰ ਫਿਰ ਵੀ ਕੋਈ ਅਸਰ ਨਾ ਹੋਣ ਕਾਰਨ ਐਸੇ ਮੈਂ ਦਿਖਾਉਣਾ ਚਾਹੁੰਦਾ ਕਿ ਇਹੋ ਜਿਹੇ ਗਰੀਬੀ ਪੱਧਰ ਤੋਂ ਵੀ ਹੇਠਾਂ ਜਿਹੜੇ ਲੋਕ ਰਹਿ ਰਹੇ ਆ, ਔਰ ਐਡੀ ਅਮੀਰ ਨਗਰ ਕੌਂਸਲ ਆ ਸਾਡੀ ਜਿਹੜੀ ਜੀਰਕਪੁਰ ਦੀ, ਐਡੀ ਅਮੀਰ ਨਗਰ ਕੌਂਸਲ ਆ ਕਿ ਇੱਥੇ ਲੱਖਾਂ ਕਰੋੜਾਂ ਰੁਪਏ ਦਾ ਬਜਟ ਆ, ਔਰ ਉਹਦੇ ਵਿਆਜ ਦੇ ਨਾਲ ਹੀ, ਸਿਰਫ ਉਹਦੇ ਵਿਆਜ ਦੇ ਨਾਲ ਹੀ ਜਿਹੜੀਆਂ ਹੈਗੀਆਂ ਨੇ ਤਨਖਾਹਾਂ ਨਿਕਲਦੀਆਂ ਹੈਗੀਆਂ, ਪਰ ਐਸੇ ਗਰੀਬ ਦੀ ਕੋਈ ਮਦਦ ਨਹੀਂ ਕੀਤੀ ਜਾ ਰਹੀ। ਸਿਰਫ ਜਦੋਂ ਛੱਤ ਗਿਰ ਜਾਂਦੀ ਜਾਂ ਕੋਈ ਹਾਦਸਾ ਵਾਪਰ ਜਾਂਦਾ, ਹਮਦਰਦੀ ਦੇ ਦੋ ਲਫ਼ਜ਼ ਜ਼ਰੂਰ ਬੋਲੇ ਜਾਂਦੇ ਆ, ਰਾਜਨੀਤੀ ਜ਼ਰੂਰ ਖੇਡੀ ਜਾਂਦੀ ਆ। ਰਾਜਨੀਤੀ ਦੇ ਮਾਰੇ ਕਿਸੇ ਗਰੀਬ ਦਾ ਜਿੱਡਾ ਵੱਡਾ ਮਰਜ਼ੀ ਨੁਕਸਾਨ ਹੋ ਜਾਵੇ, ਪਰ ਰਾਜਨੀਤੀ ਜ਼ਰੂਰ ਹੁੰਦੀ ਆ। ਆਪਾਂ ਗੱਲ ਕਰਦੇ ਹਾਂ। ਮਾਤਾ ਜੀ, ਕੀ ਨਾਂ ਤੁਹਾਡਾ?
पर मान लो जी।
ਪਰਮਾਲੋ ਜੀ।
हाँ जी।
ਕਦੋਂ ਕਦੇ ਰਹਿ ਰਹੇ ਤੁਸੀਂ ਇੱਥੇ?
50-60 साल है गए।
60 ਸਾਲ ਹੋ ਗਏ।
हाँ जी।
ਇਹ ਤੁਹਾਡੀ ਆਪਣੀ ਜਗ੍ਹਾ ਜੀ?
हाँ जी अपनी।
ਅੱਛਾ, ਇਹ ਕੀ?
25 साल है।
ਅੱਛਾ ਜੀ।
हाँ जी। ये माँ बेटा छोकरा मेरा मेंटल आ, मैं क्या कमाऊँ, कुछ भी नहीं।
ਅੱਛਾ, ਤੁਹਾਡਾ ਬੇਟਾ ਮੈਂਟਲੀ ਥੋੜਾ ਅਪਸੈਟ ਹੈ।
हाँ।
ਤੇ ਕਿੱਦਾਂ ਹੁਣ ਕਮਾਈ ਦਾ ਕੋਈ ਸਾਧਨ?
कुछ भी नहीं।
ਅੱਛਾ ਜੀ।
दवाई खावा जमुना नगर ते।
ਅੱਛਾ ਜੀ।
हाँ जी।
ਤੇ ਇਹ ਜਿਹੜੀ ਹੁਣ ਤੁਹਾਡੀ ਜਿਹੜੀ ਇਹ ਜਗ੍ਹਾ ਹੈਗੀ, ਕਿੰਨੇ ਕੁ ਚਿਰ ਦੀ ਇੱਦਾਂ ਤੁਸੀਂ ਰਹਿ ਰਹੇ, ਕਿੰਨੇ ਚਿਰ ਤੋਂ ਰਹਿ ਰਹੇ?
ये इसमें तो 60 साल है ना।
ਇੱਦਾਂ ਹੀ ਰਹਿੰਦੇ ਤੁਸੀਂ?
हाँ, बस पहले बजरी लिखना थी घग्गर में ते।
ਅੱਛਾ।
वो बजरी काटना ते आए थे बिल्ले थे, झूठ नहीं बोलना।
ਅੱਛਾ।
तो गाँव वाले बोले तो उरी रहो, जाओ ना, उन्होंने माना दे दी थी। फिर हमारे के झगड़ा चलिया।
ਅੱਛਾ।
पटियाला हम झगड़ा जीत गए।
ਅੱਛਾ।
तो ये उन्होंने लगे कहा भी उस अफसर ने कहा भी जो तो तुम हार गए फिर तो तुम रह नहीं सकते।
ਹੂੰ।
हम जीत गए जी। घर वाला मेरा वो भी गुजर गया, ये हम बैठे जंदे नहीं जहाँ कहाँ।
ਅੱਛਾ ਅੱਛਾ, ਕੋਈ ਹੋਰ ਜਗ੍ਹਾ ਹੈ ਨਹੀਂ ਜਾਣ ਨੂੰ ਤੁਹਾਡੇ?
ना जा उनको।
ਅੱਛਾ, ਜਿਹੜੀ ਆ ਹੁਣ ਤੁਹਾਡੀ ਆ ਜਿਹੜੀ ਮਾਲੀ ਹਾਲਤ ਜਾਂ ਤੁਹਾਡੀ ਜਿਹੜੀ ਹੈਗੀ ਰੋਟੀ ਪਾਣੀ ਤੋਂ ਤੁਸੀਂ ਔਖੇ ਬੈਠੇ ਹੋ, ਇਹਦੇ ਵਾਸਤੇ ਤੁਸੀਂ ਕਿਸੇ ਨੂੰ ਕਦੀ ਰਿਕੁਐਸਟ ਕੀਤੀ ਕਿ ਤੁਹਾਡੀ ਮਦਦ ਕੀਤੀ ਜਾਏ?
हाँ जी। इन्ने लत्ता नहीं चलती, मैं तो पड़ी रहूँ सारा दिन। अग्गे तो मैं दिहाड़ी कर लूँ थी, ये मेरे पर दिहाड़ी भी नहीं होंदी।
ਅੱਛਾ, ਨਹੀਂ ਹੁਣ ਜਿੱਦਾਂ ਤੁਹਾਡੀ ਛੱਤ ਟੁੱਟੀ ਹੋਈ ਆ ਜਾਂ ਕਹਿ ਲਈਏ ਕਿ ਖਾਣ ਨੂੰ ਰਾਸ਼ਨ ਨਹੀਂ ਹੈਗਾ ਹੁਣ ਫਿਲਹਾਲ ਤੁਹਾਡੇ ਕੋਲ।
ये मेरे पर राशन आज 2 साल हो गए राशन है। पहले बाला बुलना चुग लूँ थी, अपना खाना जोगे करती मैं, वो भी नहीं होता मेरे पा, फिर नहीं जाता बस।
ਅੱਛਾ, ਕੋਈ ਰਾਸ਼ਨ ਤੁਹਾਨੂੰ ਕੌਣ ਦੇ ਕੇ ਜਾਂਦਾ ਹੁਣ?
मैनू नहीं पता जी, मेरे को तो मैं तो यही कहा आपने भी मन्ना तो परमात्मा दे रहा आप क्या आसरे थे। बस।
ਅੱਛਾ, ਨਹੀਂ ਕੋਈ ਪਤਾ ਲੱਗਾ ਕੋਈ ਇੱਥੇ ਸਮਾਜਿਕ ਜਿਹੜੀ ਹੈਗੇ ਕੋਈ ਜਿਹੜੇ ਹੈਗੇ ਆ ਰੋਇਲ ਗਰੁੱਪ ਵਗੈਰਾ ਵਾਲੇ ਕੁਛ ਤੁਹਾਨੂੰ ਮਹੀਨੇ ਦੇ ਮਹੀਨੇ ਕੋਈ ਰਾਸ਼ਨ ਦੇ ਕੇ ਜਾਂਦੇ ਇੱਥੇ?
हाँ, दे जा, ये भी नहीं आया मेरे पास, ये भी नहीं आया।
ਦੇ ਕੇ ਜਾਂਦੇ। ਅੱਛਾ, ਹਰ ਮਹੀਨੇ ਦੇ ਕੇ ਜਾਂਦੇ ਵੈਸੇ?
हाँ, दे जा, मुकरना नहीं।
ਅੱਛਾ, ਤੇ ਉਹਨਾਂ ਨੂੰ ਤੁਸੀਂ ਦੱਸਿਆ ਸੀਗਾ ਕਿ ਇੱਦਾਂ ਛੱਤ ਸਾਡੀ?
हाँ, कहा मैंने, वहाँ भी नहीं कहा तो हम आप ही कर देंगे कहा। ये तो मैंने आप बनाया सीमेंट की चनाई वहाँ।
ਅੱਛਾ।
मैं कहा इस पर लेंटर पाए दो, वो डेढ़ का रिंगला कमरा बनाए दो मेरा।
ਹਾਂ। ਅੱਛਾ।
ये तो मैंने आप बनाया अपनी मेहनत कर का।
ਨਹੀਂ, ਜੇ ਤੁਸੀਂ ਸਰਕਾਰੀ ਕੋਈ ਬੰਦਾ, ਕੋਈ ਲੀਡਰ ਜਿੱਦਾਂ ਕੱਲ੍ਹ ਨੂੰ ਵੋਟਾਂ ਮੰਗਣ ਆਉਂਦਾ, ਤੁਸੀਂ ਉਹਨੂੰ ਨਹੀਂ ਕੁਛ ਕਹਿੰਦੇ?
कहा मैंने भी कहा, मैंने शर्मे ने भी कहा।
ਹਾਂ।
आ बनावांगे जी कहा।
ਅੱਛਾ।
बनावांगे। बादल मन्ना देने लगा डेरा बसी रुपये 1.5 लाख। इन्हें गाँव ने दरखास्त दे दी, जदी कहा इसनू देने नहीं आया कहा।
ਕਿਹਨੇ ਕਹਿ ਤਾ?
इन्हें गाँव के पंच सरपंचा नु।
ਅੱਛਾ।
इन्होंने कहा मन्नू है। मैं रोंदी चली आई वहाँ ते। एक मेरे जैसी ने दिए उन्होंने पैसे, जब वहाँ बादल आया डेरा बसी दो बारी आया, मैं कहता ना पूरी पूरी झटका।
ਤੋਂ ਇਲਾਵਾ ਤੁਹਾਡੇ ਕੋਲ ਕੋਈ ਹੋਰ ਵੀ ਲੀਡਰ ਇੱਥੇ ਆਇਆ ਜੀ?
जो से वोटा में खड़ा वहीं आवा नहीं ना जदी कहूँ मैं। हाँ, ये तो ये आता इसका ढिल्लो का छोकरा।
ਕੌਣ ਆਇਆ ਸੀ ਹੁਣ, ਕੌਣ ਆਇਆ ਸੀਗਾ? ਕੀ ਕਹਿੰਦਾ ਸੀ ਉਹ?
कहा बना देंगे जी हम, जो बन जा हमारी वोट पाओ। मैं कहा वोट पाएंगे, वोट पाई जी मानने।
ਅੱਛਾ, ਫਿਰ ਨਹੀਂ ਆਇਆ ਕੋਈ?
कुछ भी नहीं।
ਵੋਟਾਂ ਲੈਣ ਤੋਂ ਬਾਅਦ ਕੋਈ ਨਹੀਂ ਆਇਆ?
ना।
ਅੱਛਾ।
आए थे और आए थे उनका अपना खाया का पकौड़े पकौड़े चाय पे चले गए और क्या बस। ये वो अखा ते भी नहीं मरना दिखता, अखा मेरी ऐसी सी होगी बताओ।
ਅੱਛਾ, ਤੇ ਕੋਈ ਇੱਦਾਂ ਜਿੱਦਾਂ ਨਗਰ ਕੌਂਸਲ ਹੈਗੀ, ਜਿੱਦਾਂ ਆਪਾਂ ਇੱਥੇ ਕਮੇਟੀ ਦਫ਼ਤਰ ਜਿਹਨੂੰ ਕਹਿੰਦੇ ਹਾਂ, ਉੱਥੇ ਜਾ ਕੇ ਨਹੀਂ ਤੁਸੀਂ ਦਰਖਾਸਤ ਦਿੱਤੀ ਕਿ ਮੇਰਾ ਕੋਈ ਮਕਾਨ ਬਣਾ?
और वहाँ भी कागज भरे मन्ना।
ਅੱਛਾ।
ये कागज भी एक छोकरी है जरा वहीं पाड़ का आग में फूक दिए मैंने, वो मीटर का भी लगाया।
ਅੱਛਾ, ਤੁਸੀਂ ਕਮੇਟੀ ਦਫ਼ਤਰ ਗਏ, ਉਹਨਾਂ ਨੇ ਕਾਗਜ਼ ਪਾੜ ਕੇ ਸੁੱਟ ਦਿੱਤੇ ਤੁਹਾਡੇ?
और इन्होंने गेरी उरी क्या नू।
ਅੱਛਾ।
उन्होंने कोई नहीं पाड़े बेचारे ने।
ਅੱਛਾ।
वहाँ तो मैं दिया ही पूरा आया, देखण आया, जो सा मकान देख रहा था। कहा तेरा तो नाम ही नहीं आ लिस्ट में। मन्नू का तेरा तो नाम ही नहीं लिस्ट में।
ਅੱਛਾ, ਲਿਸਟ 'ਚ ਨਾਂ ਹੀ ਨਹੀਂ ਆਇਆ।
पूरा देख कर चला गया। जिनका लेंटर पड़े, जहाँ लेंटर वाले दिखाते नहीं, कच्चे दिखाई दे लेंटर सब का गाँव में, बस एक दो घर का नहीं आया। हाँ जी।
ਤੇ ਜਿੱਦਾਂ ਹੁਣ ਬਰਸਾਤ ਵਗੈਰਾ ਆਉਂਦੀ ਆ, ਉਸ ਟਾਈਮ ਕੋਈ ਪਾਣੀ ਪੂਣੀ ਤੇ ਨਹੀਂ ਅੰਦਰ ਆਉਂਦਾ?
ये सांप भी बढ़ जा रहा तो पानी भी आ जा।
ਪਾਣੀ ਵੀ ਆ ਜਾਂਦਾ ਸਭ ਅੱਛਾ ਜੀ।
हाँ, सांप भी बढ़ जा। पीछे ते आ जा, पीछे न तो पीछे पीछे ना।
ਅੱਛਾ।
हाँ जी।
ਤੇ ਫਿਰ ਤੁਸੀਂ ਕਿੱਦਾਂ ਕਰਦੇ ਫਿਰ ਬਾਹਰ?
वो बुरी बैठे रहा, मारा जा मार भी दे, नहीं बुरी बैठे रहो और कहाँ जाऊँ और।
ਤੇ ਹੁਣ ਤੁਸੀਂ ਕਿੱਦਾਂ, ਜੇ ਆਪਾਂ ਕਹੀਏ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਹੁਣ?
हम तो यही मांगा जी भी हमारे घर संवार दो, मन खाने दे दो <laughs> और क्या, बस यही है।
ਅੱਛਾ ਜੀ।
ये ਅੱਖਾਂ ਤੇ ਵੀ ਕਮ ਦਿਖਾ, ਇਹ ਆ ਪੂਰਾ ਜਦੀ ਪਛਾਣ ਮੈਂ ਕਹਿੰਦੇ तो राशन लेकर आए गए। इस तरह इस ऐसे टाइम आवा मैंने कहा था, मैं कहा मैनू टाइम बताया करो भी मैं किंगी चली भी जाऊँ, इवें इसी तो कहीं जंदी नहीं, मैं क्या तक आ जागे।
ਕਿੰਨੀ ਉਮਰ ਕਿੰਨੀ ਕੁ ਆ ਤੁਹਾਡੀ?
मेरी तो होगी 60-70 साल की उम्र, 70 से भी ऊपर ही होगी।
ਅੱਛਾ, ਤੇ ਮੁੰਡੇ ਤੁਹਾਡੇ ਬੇਟੇ ਦੀ?
हैं?
ਬੇਟੇ ਦੀ ਤੁਹਾਡੇ?
उसकी भी 50-60 साल की होगी।
ਅੱਛਾ, ਸ਼ੁਰੂ ਤੋਂ ਇੱਦਾਂ ਦਿਮਾਗ ਤੌਰ 'ਤੇ
हाँ, शुरू का ही आओ उस तरह का।
ਅੱਛਾ।
शुरू का क्या, बस उसकी शादी करी थी, बहू गई दौड़, वो पागल हो गया, बस जितने ठीक नहीं होया, बस ब्याह कर दिया था।